ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Vi auguro un buon anno con la felicità। ਤੇ ਤੁਹਾਨੂੰ ਮੈਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਵਾਹਿਗੁਰੂ ਕਰੇ ਇਹ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ। ਤੇ ਜੇ ਤੁਸੀਂ ਚਾਹੁੰਦੇ ਹੋ ਇਟਾਲੀਅਨ ਵਿੱਚ ਅਸੀਂ ਇੱਕ ਦੂਜੇ ਨੂੰ ਕਿਵੇਂ ਵਧਾਈਆਂ ਦੇ ਸਕਦੇ ਹਾਂ, ਤਾਂ ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਮੈਂ ਇਹੋ ਜਿਹੀਆਂ ਵੀਡੀਓ ਪਾਉਂਦੀ ਰਹਿੰਦੀ ਹਾਂ। ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕੁਝ ਕੁ ਸ਼ਬਦ। ਹੈਪੀ ਨਿਊ ਈਅਰ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Buon anno, buon anno। New year party ਨੂੰ ਕੀ ਕਹਿੰਦੇ ਆ? Festa di Capodanno, festa di Capodanno। Fireworks ਜਾਣੀ ਕਿ ਪਟਾਕਿਆਂ ਨੂੰ ਕੀ ਕਹਿੰਦੇ ਆ? Fuochi d'artificio, fuochi d'artificio। ਵਧਾਈਆਂ ਨੂੰ ਕੀ ਕਹਿੰਦੇ ਆ? Auguri। ਵਧਾਈਆਂ ਨੂੰ ਕੀ ਕਹਿੰਦੇ ਆ? Auguri। Next ਦੇਖਦੇ ਹਾਂ ਜੀ risoluzioni। Risoluzioni ਮਤਲਬ ਰੈਜ਼ੋਲੂਸ਼ਨ ਕੀ ਰੱਖਿਆ ਤੁਸੀਂ ਨਵੇਂ ਸਾਲ ਦਾ? Quale risoluzione avete questo anno? Let me know in the comment section, please. Celebrare, to celebrate ਜਾਂ ਮਨਾਉਣਾ, celebrare। ਉਮੀਦਾਂ, speranze, speranze। ਵਧਾਈਆਂ ਦੇਣਾ, Augurare, augurare। ਨਵੇਂ ਸਾਲ ਤੇ ਤੁਹਾਨੂੰ ਇਹ ਸ਼ਬਦ ਸੁਣਨ ਨੂੰ ਮਿਲ ਸਕਦੇ ਆ। ਹੁਣ ਅਸੀਂ ਦੇਖਦੇ ਹਾਂ verbo augurare al presente। Augurare ਦਾ ਮਤਲਬ ਹੁੰਦਾ ਕਾਮਨਾ ਕਰਨਾ, ਵਿਸ਼ ਕਰਨਾ ਕਿਸੇ ਨੂੰ ਕਿ ਤੁਸੀਂ ਉਹਦੇ ਚੰਗੇ ਲਈ ਉਮੀਦ ਰੱਖਣਾ, ਤੇ ਤੁਸੀਂ ਇਸ ਵੈਰਬੀ ਦੀ ਵਰਤੋਂ ਵਧਾਈਆਂ ਦੇਣ ਲਈ ਕਰ ਸਕਦੇ ਹੋ। ਦੇਖੋ ਜੀ, io auguro, ਮੈਂ ਉਮੀਦ ਕਰਦਾ ਜਾਂ I wish। Tu auguri, you wish। Lui, lei augura, ਜਾਣੀ ਕਿ ਮੈਂ ਉਹ ਚਾਹੁੰਦਾ ਹੈ ਜਾਂ ਉਹ ਉਮੀਦ ਕਰਦਾ ਹੈ ਜਾਂ ਕਰਦੀ ਹੈ। Noi auguriamo, ਅਸੀਂ ਚਾਹੁੰਦੇ ਹਾਂ। Voi augurate, loro augurano। ਦੇਖੋ, ਹੁਣ ਤੁਸੀਂ ਇਸ ਵੈਰਬੋ ਨੂੰ ਨਵਾਂ ਸਾਲ ਜਾਂ ਕੋਈ ਵੀ ਤਿੱਥ ਤਿਉਹਾਰ ਵਿਸ਼ ਕਰਨ ਦੇ ਵਾਸਤੇ ਕਿਸ ਤਰੀਕੇ ਨਾਲ ਵਰਤ ਸਕਦੇ ਹੋ। Ti auguro un buon anno, ਤੁਹਾਨੂੰ ਨਵਾਂ ਸਾਲ ਮੁਬਾਰਕ ਹੋਵੇ। ਕਹਿਣ ਦਾ ਭਾਵ ਮੈਂ ਕਾਮਨਾ ਕਰਦਾ ਕਿ ਤੁਹਾਡਾ ਨਵਾਂ ਸਾਲ ਵਧੀਆ ਹੋਵੇ।
Auguri di felice anno nuovo। ਨਵੇਂ ਸਾਲ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। Felice anno nuovo ਮਤਲਬ ਨਵਾਂ ਸਾਲ, auguri ਮਤਲਬ ਬੈਸਟ ਵਿਸ਼ਿਜ਼, ਸ਼ੁਭਕਾਮਨਾਵਾਂ ਜਾਂ ਵਧਾਈਆਂ। ਨੈਕਸਟ ਦੇਖੋ ਜੀ, Ci auguriamo pace e felicità nel nuovo anno। ਅਸੀਂ ਨਵੇਂ ਸਾਲ ਵਿੱਚ ਇੱਕ ਦੂਜੇ ਦੀ ਸ਼ਾਂਤੀ ਅਤੇ ਖੁਸ਼ਹਾਲੀ ਦੀ ਕਾਮਨਾ ਕਰਦੇ ਹਾਂ। Pace ਦਾ ਮਤਲਬ ਹੁੰਦਾ ਸ਼ਾਂਤੀ, felicità ਦਾ ਮਤਲਬ ਹੁੰਦਾ ਖੁਸ਼ੀ ਜਾਂ ਖੁਸ਼ਹਾਲੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਜ਼ਰੂਰ ਕਰਨਾ। Tu auguri un anno pieno di gioia e salute। ਤੁਸੀਂ ਖੁਸ਼ੀ ਅਤੇ ਸਿਹਤ ਨਾਲ ਭਰੇ ਸਾਲ ਦੀ ਕਾਮਨਾ ਕਰਦੇ ਹੋ। Pieno ਮਤਲਬ ਭਰਿਆ ਹੋਇਆ, di gioia ਮਤਲਬ ਖੁਸ਼ੀਆਂ, salute ਦਾ ਮਤਲਬ ਹੁੰਦਾ ਸਿਹਤ। Lui augura, ਉਹ ਕਾਮਨਾ ਕਰਦਾ ਹੈ ਸਾਰਿਆਂ ਲਈ, a tutti un anno nuovo, ਕਿ ਨਵਾਂ ਸਾਲ, pieno di speranza ਮਤਲਬ ਉਮੀਦਾਂ ਭਰਿਆ ਸਾਲ ਹੋਵੇ ਸਾਰਿਆਂ ਲਈ। ਥਰਡ ਪਰਸਨ ਜਿਹੜਾ ਉਹ ਉਮੀਦ ਕਰਦਾ ਆ, ਉਹ ਸਾਰਿਆਂ ਨੂੰ ਉਮੀਦਾਂ ਨਾਲ ਭਰੇ ਨਵੇਂ ਸਾਲ ਦੀ ਕਾਮਨਾ ਕਰਦਾ ਹੈ ਜਾਂ ਵਧਾਈਆਂ ਦਿੰਦਾ ਹੈ। ਸਪੋਜ਼ ਕਰੋ ਤੁਹਾਡੀ ਮੰਮਾ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਮੇਰੇ ਵੱਲੋਂ ਵਧਾਈਆਂ ਦੇ ਦਿਓ, ਤਾਂ ਤੁਸੀਂ ਥਰਡ ਪਰਸਨ ਨੂੰ ਆਪਣੀ ਮੰਮਾ ਦੀ ਗੱਲ ਕਿਸ ਤਰੀਕੇ ਨਾਲ ਰੱਖ ਸਕਦੇ ਹੋ? Lei augura, ਉਹ ਕਾਮਨਾ ਕਰਦੀ ਆ ਜਾਂ ਵਧਾਈਆਂ ਦਿੰਦੀ ਆ, a tutti, ਤੁਹਾਨੂੰ ਸਾਰਿਆਂ ਨੂੰ, un anno nuovo, ਨਵੇਂ ਸਾਲ ਦੀਆਂ, di successo। Di successo ਦਾ ਮਤਲਬ ਕਿ ਕਾਮਯਾਬੀ ਭਰਿਆ ਵਾਲਾ ਸਾਲ ਹੋਵੇ ਤੁਹਾਡੇ ਵਾਸਤੇ। ਉਹ ਸਾਰਿਆਂ ਨੂੰ ਨਵੇਂ ਸਾਲ ਵਿੱਚ ਕਾਮਯਾਬੀ ਦੀ ਕਾਮਨਾ ਕਰਦੀ ਹੈ। ਨੈਕਸਟ ਦੇਖੋ ਜੀ, Voi augurate un anno nuovo di felicità। ਤੁਸੀਂ ਖੁਸ਼ੀਆਂ ਭਰੇ ਨਵੇਂ ਸਾਲ ਦੀ ਕਾਮਨਾ ਕਰਦੇ ਹੋ। ਮੰਨ ਲਓ ਤੁਹਾਡੇ ਰਿਸ਼ਤੇਦਾਰ ਰਿਸ਼ਤੇਦਾਰਾਂ ਨੇ ਕਿਹਾ ਕਿ ਆਪਣੇ ਮੰਮਾ ਪਾਪਾ ਨੂੰ ਸਾਡੇ ਵੱਲੋਂ ਵਧਾਈਆਂ ਦੇ ਦੀ, ਤਾਂ ਤੁਸੀਂ ਇਟਾਲੀਅਨ 'ਚ ਕਿੱਦਾਂ ਕਹਿ ਸਕਦੇ ਹੋ ਆਪਣੀ ਮੰਮਾ ਪਾਪਾ ਨੂੰ? Loro augurano a voi un buon anno, ਮਤਲਬ ਵੀ ਉਹਨਾਂ ਨੇ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਠੀਕ ਹੈ ਜੀ। Vi augurano un buon anno, ਇਹਦਾ ਮਤਲਬ ਵੀ ਇਹੀ ਆ ਕਿ ਉਹਨਾਂ ਨੇ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ ਜਾਂ ਤੁਹਾਡੇ ਵਾਸਤੇ ਸ਼ੁਭ ਕਾਮਨਾਵਾਂ ਦੀ ਉਮੀਦ ਰੱਖਦੇ ਨੇ। ਪਹਿਲੇ ਸੈਂਟੈਂਸ ਦੇ ਵਿੱਚ loro ਸ਼ਬਦ ਆ ਜਿਹੜਾ ਉਹ ਹੈਗਾ pronome personale ਅਤੇ ਦੂਜੇ ਦੇ ਵਿੱਚ vi ਆ ਜਿਹੜਾ ਉਹ ਹੈਗਾ pronomi diretti। ਜਿਵੇਂ ਕਿ ਅਸੀਂ ਨਿਊ ਈਅਰ ਨੂੰ ਮਨਾਉਂਦੇ ਹਾਂ ਅਤੇ ਇਸ ਮਨਾਉਣ ਦੀ ਕਿਰਿਆ ਨੂੰ ਇਟਾਲੀਅਨ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ? Celebrare, ਮਤਲਬ ਕੋਈ ਫੰਕਸ਼ਨ ਨੂੰ ਸੈਲੀਬ੍ਰੇਟ ਕਰਨਾ। Io celebro, ਮੈਂ ਮਨਾਉਂਦਾ ਹਾਂ। Tu celebri, ਤੁਸੀਂ ਮਨਾਉਂਦੇ ਹੋ। Lui, lei celebra, noi celebriamo, voi celebrate, loro celebrano।
ਹੁਣ ਇਸ verbo ਦੇ ਨਾਲ ਅਸੀਂ frase ਬਣਾਵਾਂਗੇ, ਉਹਦੇ ਨਾਲ ਤੁਹਾਨੂੰ ਜ਼ਿਆਦਾ ਕਲੈਰਿਟੀ ਹੋ ਜਾਏਗੀ। Io celebro il nuovo anno con la mia famiglia. Io celebro ਦਾ ਮਤਲਬ ਹੈ ਕਿ ਮੈਂ ਮੈਂ ਮਨਾਉਂਦਾ ਹਾਂ ਨਵਾਂ ਸਾਲ, nuovo anno, con ਨਾਲ, la mia famiglia ਮਤਲਬ ਆਪਣੇ ਪਰਿਵਾਰ ਨਾਲ। Tu con chi celebri? ਤੁਸੀਂ ਕਿਸ ਨਾਲ ਮਨਾਉਂਦੇ ਹੋ? Tu celebri sempre il nuovo anno con una festa. ਤੁਸੀਂ ਹਮੇਸ਼ਾ ਇੱਕ ਪਾਰਟੀ ਨਾਲ ਨਵਾਂ ਸਾਲ ਮਨਾਉਂਦੇ ਹੋ। ਨੈਕਸਟ ਐਗਜ਼ਾਮਪਲਸ ਦੇਖਦੇ ਹਾਂ। Noi celebriamo il nuovo anno con fuochi d'artificio. ਅਸੀਂ ਨਵੇਂ ਸਾਲ ਦਾ ਜਸ਼ਨ ਆਤਿਸ਼ਬਾਜ਼ੀ ਨਾਲ ਮਨਾਉਂਦੇ ਹਾਂ। Celebriamo ਦਾ ਮਤਲਬ ਅਸੀਂ ਮਨਾਉਂਦੇ ਹਾਂ, nuovo anno ਨਵਾਂ ਸਾਲ, con ਨਾਲ, fuochi d'artificio ਦਾ ਮਤਲਬ ਕੀ ਆ? ਆਤਿਸ਼ਬਾਜ਼ੀ ਨਾਲ। Voi celebrate il tuo compleanno? ਕੀ ਤੁਸੀਂ ਆਪਣਾ ਜਨਮ ਦਿਨ ਮਨਾਉਂਦੇ ਹੋ? Lui, lei celebra ogni nuovo anno con i suoi amici. ਉਹ ਹਰ ਨਵਾਂ ਸਾਲ ਆਪਣੇ ਦੋਸਤਾਂ ਨਾਲ ਮਨਾਉਂਦਾ ਹੈ। ਨੈਕਸਟ ਐਗਜ਼ਾਮਪਲ ਦੇਖੋ ਜੀ, loro ਦੇ ਨਾਲ। Quale festa ਮਤਲਬ ਕਿਹੜਾ ਤਿਉਹਾਰ, celebrano ਉਹ ਮਨਾਉਂਦੇ ਹਨ, oggi ਅੱਜ। ਅੱਜ ਉਹ ਕਿਹੜਾ ਫੈਸਟੀਵਲ ਮਨਾ ਰਹੇ ਹਨ ਜਾਂ ਮਨਾਉਂਦੇ ਹਨ। ਮਨਾਉਣ ਲਈ ਇੱਕ ਹੋਰ ਵੀ verbo ਹੈਗੀ ਆ, ਉਹਨੂੰ ਕਹਿ ਦਿੰਦੇ ਆ ਜੀ ਅਸੀਂ festeggiare। Festeggiare ਦਾ ਮਤਲਬ ਹੁੰਦਾ ਮਨਾਉਣਾ, ਕੋਈ ਵੀ ਤਿਉਹਾਰ ਮਨਾਉਣਾ। ਜਿਵੇਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਮਨਾਉਂਦਾ ਹਾਂ, Io festeggio, tu festeggi, lui, lei festeggia, noi festeggiamo, voi festeggiate, loro festeggiano। Loro festeggiano। ਤੁਸੀਂ celebrare ਦੀ ਜਗ੍ਹਾ ਤੇ festeggiare ਵੀ ਵਰਤ ਸਕਦੇ ਹੋ। ਜਿਹੜੀ ਤੁਹਾਨੂੰ verbi ਸੌਖੀ ਲੱਗਦੀ ਆ ਪ੍ਰੋਨੰਸੀਏਸ਼ਨ 'ਚ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਹੁਣ ਇਸ verbi ਦੇ ਨਾਲ ਥੋੜ੍ਹੇ ਜਿਹੇ frasi ਦੇਖ ਲੈਂਦੇ ਹਾਂ। Noi festeggiamo, ਅਸੀਂ ਮਨਾਉਂਦੇ ਹਾਂ, il nuovo anno ਨਵਾਂ ਸਾਲ, con una grande festa ਵੱਡੀ ਪਾਰਟੀ ਦੇ ਨਾਲ। ਅਸੀਂ ਇੱਕ ਵੱਡੀ ਪਾਰਟੀ ਦੇ ਨਾਲ ਨਵਾਂ ਸਾਲ ਮਨਾਉਂਦੇ ਹਾਂ। Loro festeggiano il nuovo anno, ਉਹ ਨਵਾਂ ਸਾਲ ਮਨਾਉਂਦੇ ਹਨ, con fuochi d'artificio ਆਤਿਸ਼ਬਾਜ਼ੀ ਦੇ ਨਾਲ। Nuovo anno ਨਵਾਂ ਸਾਲ, festeggiano ਉਹ ਮਨਾਉਂਦੇ ਹਨ, fuochi d'artificio ਮਤਲਬ ਆਤਿਸ਼ਬਾਜ਼ੀ ਦੇ ਨਾਲ। ਤੇ ਹੁਣ ਵਾਰੀ ਤੁਹਾਡੀ ਆ, Come festeggiate il anno nuovo? ਤੁਸੀਂ ਨਵਾਂ ਸਾਲ ਕਿਵੇਂ ਮਨਾਉਂਦੇ ਹੋ? Let me know in the comment section. Thank you for watching. Like, share and subscribe my channel. Watch more videos like this. At the end, I wish you all very, very, very happy new year to all of you, and thank you so much for watching.